ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਰਹੇਗਾ। ਡੱਲੇਵਾਲ ਨਾਲ ਮੁਲਾਕਾਤ ਤੋਂ ਬਾਅਦ ਰਾਕੇਸ਼ ਟਿਕੈਤ ਨੇ ਵੱਡਾ ਬਿਆਨ ਦਿੱਤਾ ਹੈ ਕਿ ਮਰਨ ਵਰਤ ਫਿਲਹਾਲ ਨਹੀਂ ਟੁੱਟੇਗਾ। ਜਦ ਤੱਕ ਸਰਕਾਰ ਮੰਗਾਂ ਨਹੀਂ ਮੰਨ ਲੈਂਦੀ ਤਦ ਤੱਕ ਮੋਰਚਾ ਜਾਰੀ ਰਹੇਗਾ। ਸਿੱਖਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ, ਇਸ ਗੱਲ ਤੇ ਜ਼ੋਰ ਟਿਕੈਤ ਨੇ ਦਿੱਤਾ ਹੈ।
ਟਿਕੈਤ ਸਾਹਿਬ, ਤੁਸੀਂ ਇੱਕ ਸੀਨੀਅਰ ਲੀਡਰ ਦੇ ਵਿੱਚ ਆਉਂਦੇ ਹੋ, ਅਗਵਾਈ ਕਰੋਗੇ ਹੁਣ ਸਾਰਿਆਂ ਨੂੰ ਇਕੱਠੇ ਕਰ ਦਈਏ ਇੱਕ ਮੰਚ ਤੇ?
हम लगे हुए हैं और हमने शुरू के टाइम से कहा, जब यहाँ का मूवमेंट शुरू हुआ, कि वे सब लोग जो दिल्ली के आंदोलन से इकट्ठा आए और वे सब लोग इकट्ठा ही लड़ाई लड़ें। हम उसी दिन से प्रयास में हैं कि सब लोग लड़ाइयाँ इकट्ठी लड़ें। दिल्ली का बादशाह जो है अंदर बैठा हुआ है, उसको एक मोर्चे से नहीं घेरा जा सकता, उसको चारों तरफ से घेरना पड़ेगा। जैसे पहले दिल्ली की लड़ाई लड़ी, 13 महीने आंदोलन चला, यह आंदोलन भी लंबा चलेगा, यह आंदोलन भी अभी खत्म नहीं होगा।
ਐਸਕੇਐਮ ਕਦੋਂ ਹਿੱਸਾ ਬਣ ਰਿਹਾ ਇਸ ਦਾ?
एसकेएम के भी दो हिस्से बन गए, बहुत नई जत्थेबंदी बनी। दिल्ली से आने के बाद में सरकारों ने सबसे पहला काम करा कि किसान संगठनों को तोड़ा जाए, वो अपने उसमें कामयाब होगी और अलग अलग मोर्चेबंदी से अलग अलग आंदोलन शुरू करवा दिए।
ਹੁਣ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ ਐਸਕੇਐਮ ਕਦੋਂ ਆ ਰਿਹਾ, ਜਿਹੜਾ ਤੁਹਾਡਾ ਫੋਰਮ ਹੈ ਸਾਰਾ?
हमने कहा कि एसकेएम भी दो बना दिए, अब जो भी जिले में आंदोलन कोई करता है तो वो भी एसकेएम के नाम से करता है। तो देश में बहुत से एसकेएम और बहुत से नई जत्थेबंदी बना दी, लेकिन सबको फिर एसकेएम के साथ में इकट्ठा होना पड़ेगा। जैसे पहले खास करके पंजाब की जत्थेबंदी इकट्ठा हुई, अगर पंजाब फिर शुरुआत करें तो पूरा देश फिर इकट्ठा है।
ਕਦੋਂ ਮੀਟਿੰਗ ਬੁਲਾ ਰਹੇ ਹੋ ਐਸਕੇਐਮ ਦੀ?
एसकेएम की तो मीटिंग होती रहती है, पंजाब की मीटिंग अभी है शायद 16 तारीख में है, हरियाणा वाली है, तो ये मीटिंग चलती रहती है।
ਨਰਿੰਦਰ ਸਿੰਘ ਲੱਖੋਵਾਲ ਵੀ ਸਾਡੇ ਨਾਲ ਮੌਜੂਦ ਨੇ। ਲੱਖੋਵਾਲ ਸਾਹਿਬ, ਕੀ ਲੱਗਦਾ ਹੁਣ ਇਕੱਠੇ ਹੋ ਪਾਉਂਗੇ ਸਾਰੇ ਆਗੂ?
ਕਿਉਂਕਿ ਇਕੱਠੇ ਹੋਣ ਬਿਨਾਂ ਅਸੀਂ ਪਹਿਲੇ ਦਿਨੋਂ ਹੀ ਕਹਿੰਦੇ ਹਾਂ, ਇਕੱਠੇ ਹੋਣ ਤੋਂ ਬਿਨਾਂ ਅਸੀਂ ਲੜਾਈ ਨਹੀਂ ਜਿੱਤੀ ਜਾ ਸਕਦੀ। ਇਹ ਕੋਈ ਛੋਟੀ ਲੜਾਈ ਨਹੀਂ, ਕੋਈ ਛੋਟੀ ਸਰਕਾਰ ਨਾਲ ਲੜਾਈ ਨਹੀਂ, ਇਕੱਲਾ ਇੱਕ ਸਟੇਟ ਵੀ ਲੜਾਈ ਨਹੀਂ ਲੜ ਸਕਦਾ, ਸਾਰੀਆਂ ਸਟੇਟਾਂ ਨੂੰ ਵੀ ਨਾਲ ਲੜਨਾ ਪਊ, ਫਿਰ ਅਸੀਂ ਲੜਾਈ ਜਿੱਤਾਂਗੇ। ਤੇ ਸਰਕਾਰ ਨੂੰ ਇਹੀ ਕਹਿੰਦੇ ਹਾਂ, ਅਸੀਂ ਤਾਂ ਅੱਜ ਪਤਾ ਲੈਣ ਆਏ ਹਾਂ ਵੀ ਸਰਕਾਰ ਸਾਡੇ ਆਗੂ ਨਾ ਮਰਵਾਵੇ ਜੀ, ਬਾਂਹ ਸਾਡਾ ਆਗੂ ਆ, ਤੇ ਸਰਕਾਰ ਫੌਰੀ ਤੌਰ ਤੇ ਮੰਗਾਂ ਮੰਨੇ, ਇਹਨਾਂ ਨੂੰ ਸੱਦੇ ਜਿਹੜੀਆਂ 12 ਮੰਗਾਂ ਨੇ।
ਕਹਿੰਦੇ ਦੇਰ ਆਏ ਦਰੁਸਤ ਆਏ, ਚਲੋ ਦੇਰੀ ਨਾਲ ਆਏ ਹੋ ਦਰੁਸਤ ਆਏ ਹੋ, ਹੁਣ ਇਸ ਤੋਂ ਅੱਗੇ ਤਾਂ ਦੇਰੀ ਨਹੀਂ ਹੁੰਦੀ।
ਨਹੀਂ, ਐਸਕੇਐਮ ਚ ਮੀਟਿੰਗ ਕਰਾਂਗੇ। ਅਸੀਂ 8-10 ਲੀਡਰ ਆਏ ਆ, 8-10 ਲੀਡਰ ਅਜੇ ਹੋਰ ਬਾਕੀ ਨੇ, ਕੁਝ ਕੱਲ੍ਹ ਲੀਡਰ ਵੀ ਆ ਕੇ ਗਏ ਨੇ। ਬਾਕੀ ਲੀਡਰਾਂ ਨਾਲ ਮੀਟਿੰਗ ਤੋਂ ਬਾਅਦ ਅਸੀਂ ਐਸਕੇਐਮ ਜਿਹੜਾ ਕੋਈ ਫੈਸਲਾ ਲਊਗਾ।
ਪਤਾ ਕੀ ਹੈ ਗੱਲ ਅਸਲ ਦੇ ਵਿੱਚ, ਜਿਵੇਂ ਕਹਿੰਦੇ ਨਹੀਂ, ਇੱਕ ਪਰਿਵਾਰ ਦੇ ਵਿੱਚ ਚਾਰ ਮੈਂਬਰ ਹੋਣ ਜਾਂ ਪੰਜ ਮੈਂਬਰ ਹੋਣ, ਉਹਨਾਂ ਦੇ ਕਈ ਵਾਰ ਅਲੱਗ-ਅਲੱਗ ਰਾਇਆਂ ਹੋ ਜਾਂਦੀਆਂ ਨੇ। ਇਹ ਤਾਂ ਐਸਕੇਐਮ ਬਹੁਤ ਵੱਡਾ, ਇਹਦਾ ਦਾਇਰਾ ਬੜਾ ਵੱਡਾ, ਤੇ ਜਦੋਂ ਦੁਬਾਰੇ ਆਪਾਂ ਦਿੱਲੀ ਤੋਂ ਆ ਕੇ ਦੁਬਾਰੇ ਸ਼ੁਰੂਆਤ ਕਰਨੀ ਸੀ, ਉਸ ਟਾਈਮ ਏਕਤਾ ਨਹੀਂ ਬਣ ਸਕੀ। ਯਤਨ ਸਾਡਾ ਸਾਰਿਆਂ ਦਾ ਹੀ, ਐਸਕੇਐਮ ਨੇ ਕਮੇਟੀਆਂ ਵੀ ਬਣਾਈਆਂ ਸੀ। ਸਾਡਾ ਯਤਨ ਇਹੀ ਸੀ ਕਿ ਸਾਰਿਆਂ ਨੂੰ ਇੱਕ ਮੰਚ ਤੇ ਲਿਆ ਕੇ ਫੇਰ ਆਪਾਂ ਦਿੱਲੀ ਸਰਕਾਰ ਦੇ ਖਿਲਾਫ ਲੜਾਈ ਛੇੜੀਏ, ਅੱਗੇ ਇਲੈਕਸ਼ਨ ਨੇੜੇ ਆ ਰਹੀ ਹੈ ਉਹਦੇ ਕਾਰਨ। ਪਰ ਥੋੜੀ ਜਿਹੀ ਕਾਹਲਬਾਜ਼ੀ ਹੋ ਗਈ। ਮੈਂ ਇੱਕੋ ਗੱਲ ਕਹਿਣਾ ਕਿ ਜਲਦਬਾਜ਼ੀ ਹੋ ਗਈ, ਜਲਦਬਾਜ਼ੀ ਦੇ ਕਾਰਨ ਸਾਡਾ ਨੁਕਸਾਨ ਹੋ ਰਿਹਾ। ਅੱਜ ਇੱਕੋ ਹੀ ਗੱਲ ਹੈ ਕਿ ਸਾਨੂੰ ਸਾਡੇ ਆਗੂ ਨੂੰ ਬਚਾਉਣ ਦੀ ਲੋੜ ਆ। ਪਹਿਲਾਂ ਆਗੂ ਬਚੇ, ਸਾਡੀ ਪਹਿਲ ਹੋਊਗੀ, ਉਹਨੂੰ ਪਹਿਲ ਆ। ਬਾਕੀ ਏਕਤਾ ਜਿਹੜੀ ਉਹ ਬੜੀ ਜ਼ਰੂਰੀ ਹੈ। ਜਿਹੜਾ ਤੁਸੀਂ ਸਵਾਲ ਕਰਦੇ ਹੋ ਬਾਰ-ਬਾਰ, ਏਕਤਾ ਬਹੁਤ ਜ਼ਰੂਰੀ ਹੈ। ਏਕਤਾ ਦਾ ਸ਼ਬਦ ਬੜਾ ਪਵਿੱਤਰ ਹੈ। ਜਿੰਨਾ ਚਿਰ ਏਕਤਾ ਨਹੀਂ ਹੁੰਦੀ, ਓਨਾ ਚਿਰ ਬਿਲਕੁਲ ਕਿਸੇ ਨੂੰ ਵੀ, ਕੋਈ ਵੀ ਇਕੱਲੀ ਜਥੇਬੰਦੀ ਲਾ ਲਓ ਜਾਂ ਚਾਰ ਜਥੇਬੰਦੀਆਂ ਜਾਂ ਪੰਜ ਜਥੇਬੰਦੀਆਂ ਨਹੀਂ ਜਿੱਤ ਸਕਦੀਆਂ। ਸਾਰੇ ਇਕੱਠੇ ਹੋ ਜਾਣਗੇ, ਜਿਵੇਂ ਪਹਿਲਾਂ ਦਿੱਲੀ ਬੈਠੇ ਸੀ, ਫਿਰ ਸਾਰਾ ਦੇਸ਼ ਤੁਹਾਡੇ ਨਾਲ ਜੁੜੂਗਾ।
ਗੱਲਬਾਤ ਕਰਾਂਗੇ, ਸਾਡੇ ਨਾਲ ਜੰਗ ਵਿੱਚ ਚੌਹਾਨ ਜੀ ਮੌਜੂਦ ਨੇ। ਚੌਹਾਨ ਸਾਹਿਬ, ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਐਸਕੇਐਮ ਦੇ ਕੁਝ ਜਿਹੜੇ ਵਫਦ ਆਇਆ ਸੀਗਾ, ਕੀ ਕੁਝ ਵਿਚਾਰ ਚਰਚਾ ਹੋਈ, ਉਹਨਾਂ ਦੇ ਜੋ ਸਿਹਤ ਆ ਉਹ ਕਿਵੇਂ ਦੀ ਹੁਣ?
ਦੇਖੋ, ਸਿਹਤ ਤਾਂ ਉਹਨਾਂ ਦੀ ਕਾਫੀ ਨਾਜ਼ੁਕ ਹੈ। 18 ਦਿਨ ਹੋ ਗਏ ਭੁੱਖਣ ਭਾਣੇ ਜਿਹੜੇ ਲੰਮੇ ਪਏ ਹੋਏ। ਮੈਂ ਤਾਂ ਦੇਖਦਾ ਕਮਲ ਜੀ, ਸਰਕਾਰ ਦੀ ਬੜੀ ਬਦਨੀਤੀ ਹੈ ਯਾਰ, ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਹੀ ਕੋਈ ਨਹੀਂ ਹੈਗੀ। ਆਹ ਤਕਰੀਬਨ 200 ਦਿਨ ਤੋਂ ਲਾਗੇ ਛਾਗੇ ਅੰਦੋਲਨ ਹੋ ਗਿਆ। ਸੋ ਉਹ ਅੰਦੋਲਨ ਤੋਂ ਬਾਅਦ ਦੇਖੋ, ਕਿਸਾਨਾਂ ਦਾ ਰੋਹ ਦਾ ਜਿਹੜਾ ਸਰਕਾਰ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਰਨਾ ਕੀ ਹੈਗਾ। ਉੱਪਰ ਬੈਠੇ ਇਹਨਾਂ ਦੇ ਮੰਤਰੀ, ਉਹ ਜਿਸ ਤਰ੍ਹਾਂ ਰਵਨੀਤ ਬੁੱਟੀ ਹੁਣੀ, ਹੋਰ ਇਹਨਾਂ ਦੇ ਮੰਤਰੀ, ਉਹ ਬਿਆਨਬਾਜ਼ੀ ਕਰੀ ਜਾਂਦੇ ਆ ਕਿ ਸਾਨੂੰ ਮੰਗਾਂ ਦੇ ਦਿਓ, ਸਾਨੂੰ ਆ ਕੇ ਮਿਲੋ, ਸਾਨੂੰ ਥਾਂ ਦੱਸ ਦਿਓ, ਸਾਨੂੰ ਟਿਕਾਣਾ ਦੱਸ ਦਿਓ। ਅਸੀਂ ਤਾਂ ਉਹਨਾਂ ਨੂੰ ਤੁਹਾਡੇ ਚੈਨਲ ਜਰੀਏ ਅਪੀਲ ਵੀ ਕਰਦੇ ਹਾਂ ਕਿ ਭਾਈ ਤੁਸੀਂ ਮੋਰਚੇ 'ਚ ਹੀ ਆ ਜਾਓ, ਤੁਸੀਂ ਹੱਲ ਕਰ ਦਿਓ ਜਿਹੜਾ ਹੱਲ ਕਰਨਾ। ਅਸੀਂ ਮੀਟਿੰਗ ਵੀ ਨਹੀਂ ਚਾਹੁੰਦੇ, ਅਸੀਂ ਨਹੀਂ ਕਹਿੰਦੇ ਤੁਹਾਡੇ ਨਾਲ ਮੀਟਿੰਗ ਕਰਨੀ ਹੈ। ਜਿਸ ਤਰ੍ਹਾਂ ਤਿੰਨ ਕਾਨੂੰਨ ਵਾਪਸ ਕੀਤੇ ਸੀ, ਮੰਗਾਂ ਤੁਹਾਡੇ ਕੋਲ ਹੈਗੀਆਂ, ਜੇ ਨਹੀਂ ਮੰਗਾਂ ਤੁਹਾਡੇ ਕੋਲ ਹੈਗੀਆਂ ਤੇ ਅਸੀਂ ਭੇਜ ਦਿੰਨੇ ਆ। ਸੋ ਭੇਜਣ ਤੋਂ ਬਾਅਦ ਤੁਸੀਂ ਉਹਨਾਂ ਦਾ ਹੱਲ ਕਰ ਦਿਓ। ਸਾਨੂੰ ਮੀਟਿੰਗਾਂ ਦਾ ਕੋਈ ਮਤਲਬ ਐਡਾ ਲਾਲਚ ਨਹੀਂ ਹੈਗਾ ਕਿ ਅਸੀਂ ਦਿੱਲੀ ਜਾਣਾ। ਫਿਰ ਬਾਰ-ਬਾਰ ਇਹਨਾਂ ਦੇ ਮੰਤਰੀ ਔਰ ਇਹਨਾਂ ਦੇ ਜਿਹੜੇ ਪ੍ਰਵਕਤਾ, ਉਹਨਾਂ ਨੇ ਬਾਰ-ਬਾਰ ਇਹ ਗੱਲ ਕਹੀ ਹੈ ਕਿ ਤੁਸੀਂ 101, ਸੌਰੀ, ਤੁਰ ਕੇ ਤੁਸੀਂ ਦਿੱਲੀ ਨੂੰ ਆ ਜਾਓ, ਟਰੈਕਟਰ ਛੱਡ ਕੇ ਆ ਜਾਓ। ਸੋ ਸਾਡੇ ਸਾਥੀਆਂ ਨੇ 101 ਦਾ ਜਥਾ ਲੈ ਕੇ ਜਿਹੜਾ ਉਧਰ ਨੂੰ ਕੂਚ ਕਰਨ ਦੀ ਗੱਲ ਕੀਤੀ ਆ, ਉੱਥੇ ਪਹੁੰਚਣ ਦੀ ਗੱਲ ਕੀਤੀ ਆ, ਫਿਰ ਵੀ ਉਹਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਗਿਆ। ਫਿਰ ਡੈਮੋਕ੍ਰੇਸੀ ਕਿੱਥੇ ਹੈ?